ਪੰਜਾਬ ਸਰਕਾਰ ਵੱਲੋਂ ਪਰਾਲੀ ਸਾੜਨ ਤੇ ਰੋਕ ਲਗਾਈ ਗਈ ਹੈ, ਪਰ ਕਈ ਕਿਸਾਨਾਂ ਵੱਲੋਂ ਸਰਕਾਰ ਦਾ ਸਾਥ ਦੇਣ ਦੇ ਲਈ ਇਹ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਅੱਜ ਵੀ ਕਿਸਾਨ ਝੋਨੇ ਨੂੰ ਹੱਥੀਂ ਵੱਢ ਰਹੇ ਹਨ। ਇਸ ਮੌਕੇ ਤੇ ਕਿਸਾਨ ਰਮਨਦੀਪ ਸਿੰਘ ਦਾ ਕਹਿਣਾ ਹੈ ਕਿ ਅਸੀਂ 40-50 ਸਾਲ ਤੋਂ ਹੱਥਾਂ ਨਾਲ ਹੀ ਝੋਨੇ ਦੀ ਵਾਢੀ ਕਰਦੇ ਹਾਂ, ਜਿਸ ਨਾਲ ਪ੍ਰਦੂਸ਼ਣ ਨਹੀਂ ਫੈਲਦਾ ਤੇ ਪਰਾਲੀ ਵੀ ਬਚ ਜਾਂਦੀ ਹੈ।
ਮੇਰਾ ਪਿੰਡ ਗਡਾਣਾ ਜੀ।
ਸਰ ਜੀ, ਜਿਹੜੀ ਇਹ ਹੁਣ ਮਸ਼ੀਨੀ ਯੁੱਗ ਆ ਗਿਆ, ਤੁਸੀਂ ਹੁਣ ਵੀ ਮਤਲਬ ਕਿ ਇਹਨਾਂ ਨੇ ਜਿਹੜੇ ਪ੍ਰਵਾਸੀ ਹੈਗੇ, ਇਹਨਾਂ ਨੂੰ ਹੱਥਾਂ ਨਾਲ ਜੀਰੀ ਦੀ ਵਢਾਈ ਕਰਾਈ ਹੈ ਤੇ ਹੱਥਾਂ ਨਾਲ ਇਹਦੀ ਛੜਾਈ ਕਰਾ ਰਹੇ ਆ, ਕੀ ਕਹਿਣਾ ਸਰ?
ਇੱਕ ਤਾਂ ਜੀ ਝਾੜ ਵਧੀਆ ਰਹਿੰਦਾ ਜੀ, ਇੱਕ ਆਪਾਂ ਨੂੰ ਪਰਾਲੀ ਦੀ ਬਚਤ ਰਹਿੰਦੀ ਹੈ ਜੀ, ਅੱਗ ਲਾਣੇ ਦੀ ਲੋੜ ਨਹੀਂ ਪੈਂਦੀ ਜੀ ਖੇਤ ਨੂੰ, ਤਾਂ ਕਰਕੇ ਆਪਾਂ ਹੱਥਾਂ ਨਾਲ ਵਢਾਉਂਦੇ ਹਾਂ ਜੀ।
ਕਿੰਨੇ ਕੁ ਸਾਲ ਤੋਂ ਇਹ ਕੰਮ ਕਰ ਰਹੇ ਸਾਰੇ?
ਸ਼ੁਰੂ ਤੋਂ ਹੀ ਹੈ ਜੀ, ਜਦੋਂ ਖੇਤੀ ਕਰ ਰਹੇ ਹਾਂ, ਹੱਥਾਂ ਨਾਲ ਹੀ ਚੱਲਦੀ ਹੈ ਜੀ। ਹੋ ਗਏ ਘੱਟੋ ਘੱਟ 40-50 ਸਾਲ ਜੀ।
ਕਿੰਨੇ ਏਕੜ ਦੇ ਵਿੱਚੋਂ ਮਤਲਬ ਤੁਸੀਂ ਇਹਦੀ ਜੀਰੀ ਦੀ ਕਟਵਾਈ ਕਰਾਈ ਹੈ ਹੁਣ ਇਹਨਾਂ ਪ੍ਰਵਾਸੀਆਂ ਕੋਲ?
25 ਕਿੱਲੇ ਤੋਂ ਕਰਾਣੀ ਹੈ ਜੀ ਸਾਰੀ।
ਅੱਛਾ, ਤੇ ਕਿੰਨੇ ਕੁ ਪੈਸੇ ਲੈ ਲੈਂਦੇ ਇੱਕ ਏਕੜ ਦੇ ਸਾਰੇ?
ਇਹ ਲੈ ਲੈਂਦੇ ਜੀ 9 ਤੋਂ 10 ਹਜ਼ਾਰ ਰੁਪਇਆ।
ਤੇ ਜਿਹੜੇ ਹੋਰ ਕਿਸਾਨ ਵੀਰ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ ਸਰ?
ਮੈਂ ਕਹਿਣਾ ਚਾਹੁੰਦਾ ਜੀ, ਅੱਗ ਨਾ ਲਾਓ ਖੇਤ ਨੂੰ, ਵੀ ਆਪਣਾ ਬਚਾਅ ਰੱਖੋ ਜੀ, ਬਈਆਂ ਤੋਂ ਵਢਾਓ ਲੇਬਰ।
ਜੇ ਸਰਕਾਰਾਂ ਕਹਿੰਦੀਆਂ ਹੈਗੀਆਂ ਵੀ ਪ੍ਰਦੂਸ਼ਣ ਫੈਲਦਾ ਹੈਗਾ, ਤਾਂ ਮਤਲਬ ਕਿ ਇਹਦੇ ਨਾਲ ਕਿੰਨਾ ਕੁ ਫਰਕ ਪੈਂਦਾ, ਪਰਾਲੀ ਕਿੰਨੀ ਕੁ ਹੋ ਜਾਂਦੀ ਹੈ ਤੁਹਾਡੇ ਕਿੱਲੇ 'ਚ?
ਹਾਂ ਜੀ। ਕਿੱਲੇ ਦੀ ਪਰਾਲੀ ਕਾਫੀ ਹੋ ਜਾਂਦੀ ਹੈ, ਦੇਖ ਲਓ, ਮੈਂ ਉਹੀ 10,000 ਰੁਪਏ ਜੀ ਕਿੱਲੇ ਦੀ ਪਰਾਲੀ ਵਿਕ ਜਾਂਦੀ ਹੈ।
ਮਤਲਬ ਸਭ ਤੋਂ ਵੱਡਾ ਇਹ ਵੀ ਪ੍ਰਦੂਸ਼ਣ ਨਹੀਂ ਹੁੰਦਾ ਹੈਗਾ?
ਪ੍ਰਦੂਸ਼ਣ ਤਾਂ ਵੈਸੇ ਇੰਨਾ ਹੁੰਦਾ ਵੀ ਨਹੀਂ ਜੀ।
ਮਤਲਬ ਇਹ ਬਾਅਦ ਵਿੱਚ ਵਾਹੀ ਵਾਸਤੇ ਵੀ ਠੀਕ ਰਹਿ ਜਾਂਦਾ?
ਵਾਹੀ ਵਾਸਤੇ ਵੀ ਠੀਕ ਹੈ ਜੀ, ਵਾਹਣਾ ਆਸਾਨ ਰਹਿੰਦਾ ਜੀ ਖੇਤ, ਇਹ ਚੱਕਰ ਪੈ ਜਾਂਦਾ ਜੀ, ਸਾਫ਼ रहता है ਜੀ, ਦੇਖੋ।
ਇਸ ਮੌਕੇ ਤੇ ਪ੍ਰਵਾਸੀਆਂ ਦਾ ਕਹਿਣਾ ਹੈ ਕਿ ਉਹ ਕਾਫੀ ਲੰਬੇ ਸਮੇਂ ਤੋਂ ਪਿੰਡ ਗੁਡਾਣਾ ਵਿੱਚ ਝੋਨੇ ਦੇ ਸੀਜ਼ਨ ਵਿੱਚ ਹੱਥਾਂ ਨਾਲ ਝੋਨੇ ਦੀ ਵਾਢੀ ਕਰਨ ਲਈ ਆਉਂਦੇ ਹਨ। ਸਾਨੂੰ ਬਹੁਤ ਵਧੀਆ ਲੱਗਦਾ ਹੈ। ਅਸੀਂ 1 ਏਕੜ ਦਾ ਕਿਸਾਨ ਤੋਂ 10,000 ਰੁਪਏ ਲੈਂਦੇ ਹਾਂ।
हम तो गजाने पिंड में लखविंदर सिंह के पास रहते हैं, 20-25 साल हो गया जी, 30 साल से काम कर रहे हैं इसके जीरी बजाई, नाले कनक बजाई, सारे बजाई करते हैं मैं।
कितने एकड़ में आज जो जीरी की कटाई की है आपने?
जीरी की किला के कटाई हम लोग 10,000 लेते हैं जी, राशन पताई सब सरदार देते हैं, चाय पानी भी देते हैं।
अच्छा।
जी।
तो अच्छा पैसा, कितने आदमी आते हैं आप?
हमारा 30-25 आदमी आता है यहाँ काम करने सरदार के पास।
कितने साल से आ रहे हैं यहाँ पे?
हम तो 20-25 साल हो गया जी।
तो आप हाथ से छड़ाई करते हैं तो?
हाथ से चढ़ाई कर कर बाहर पलारी काट कर टाप लगा देते हैं डंगर वास्ते जी।
तो जो किसान वीर हैं, उनको क्या कहना चाहते हैं आप?
किसान जी तो कहते हैं, जो आग लगाता है, जो सरकार कड़ाई करता है, करता है कि यहाँ पर प्रदूषण फैलेगा, वो फैलना नहीं चाहिए। भैया से बजाकर खेत साफ होता है, नाले बहाई में भी अच्छा होता है, नाले बिजाई भी ਚੰਗੀ होती है।
और आपको रोजगार भी मिलता है?
हमको भी गरीब को रोजगार भी मिलता है जी।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।